ਭਾਰਤੀ ਜਨਤਾ ਪਾਰਟੀ ਦੀ ਲੋਕ ਸਭਾ ਮੈਂਬਰ ਤੇ ਵਿਵਾਦਿਤ ਬਾਲੀਵੁੱਡ ਦਾ ਚਿਹਰਾ Kangana Ranaut ਨੂੰ 6 ਮਹੀਨੇ ਦੀ ਕੈਦ ਹੋ ਸਕਦੀ ਹੈ। ਜਿਸ ਹਿਸਾਬ ਦੇ ਨਾਲ ਉਹਨੇ ਸਿਕਿਉਰਿਟੀ ਦੇ ਵਿੱਚ ਸਰਕਾਰੀ ਡਿਊਟੀ ਦੇ ਦੌਰਾਨ ਵਿਘਨ ਪਾਇਆ, ਉਹਦੇ 'ਚ ਅਗਰ ਦੋਸ਼ੀ ਪਾਏ ਗਏ ਤੇ ਉਹਨਾਂ ਦੇ ਖਿਲਾਫ ਲਾਜ਼ਮੀ ਤੌਰ ਤੇ ਕਾਰਵਾਈ ਪੱਕੀ ਆ ਤੇ ਸਜ਼ਾ ਵੀ ਪੱਕੀ ਆ। ਹਾਲ ਹੀ ਚੰਡੀਗੜ੍ਹ ਏਅਰਪੋਰਟ ਤੇ ਜੋ ਵਾਪਰਿਆ ਹੈ ਕਾਂਡ, ਉਸ ਨੂੰ ਲੈ ਕੇ ਚਾਹੇ ਕੁਲਵਿੰਦਰ ਸਿੰਘ ਨੂੰ ਹੁਣ ਤੱਕ ਸਸਪੈਂਡ ਕੀਤਾ ਗਿਆ, ਮੁਕੱਦਮਾ ਦਰਜ ਹੋਇਆ, ਲੇਕਿਨ ਜ਼ਿੰਮੇਵਾਰੀ Kangana Ranaut ਦੇ ਵੀ ਖਿਲਾਫ ਬਣਦੀ ਸੀ। ਇਸ ਮਸਲੇ ਦੇ ਵਿੱਚ ਦੇਸ਼ ਭਰ ਦੇ ਵਿੱਚ ਇੱਕ ਨਾਮੀ ਵਕੀਲਾਂ ਦੀ ਜਥੇਬੰਦੀ ਨੇ cisf ਦੇ ਡੀਆਈਜੀ ਅਤੇ ਮੋਹਾਲੀ ਦੇ ਐਸਐਸਪੀ ਨੂੰ ਇੱਕ ਸ਼ਿਕਾਇਤ ਕੀਤੀ ਆ ਕਿ ਅਗਰ Kangana Ranaut ਦੇ ਖਿਲਾਫ ਵੀ ਮੁਕੱਦਮਾ ਦਰਜ ਨਾ ਕੀਤਾ ਗਿਆ ਤਾਂ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਉਹਨੇ ਚੰਡੀਗੜ੍ਹ ਏਅਰਪੋਰਟ ਤੇ ਸਰਕਾਰੀ ਨੌਕਰੀ ਦੌਰਾਨ ਜਾਂ ਸਰਕਾਰੀ ਡਿਊਟੀ ਜਾਂ ਫਰਜ਼ ਨਿਭਾ ਰਹੇ ਕੁਲਵਿੰਦਰ ਕੌਰ ਦੇ ਮਸਲੇ ਦੇ ਵਿੱਚ ਉਹਨੇ ਕਾਨੂੰਨੀ ਅੜਿੱਕਾ ਡਾਹਿਆ, ਕਿਉਂਕਿ ਕਾਨੂੰਨ ਤੋਂ ਵੱਡਾ ਦੇਸ਼ ਦੇ ਅੰਦਰ ਕੋਈ ਨਹੀਂ ਆ। ਇਸ ਮਸਲੇ ਦੇ ਵਿੱਚ ਅਸੀਂ ਐਡਵੋਕੇਟ ਨੀਨਾ ਸਿੰਘ, ਜਿਹੜੇ ਦਿੱਲੀ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਐਡਵੋਕੇਟ ਸਾਹਿਬ, ਜਿਹੜੀ ਤੁਸੀਂ Kangana Ranaut ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ ਐਸਐਸਪੀ ਮੋਹਾਲੀ ਔਰ ਚੰਡੀਗੜ੍ਹ ਦੇ ਵਿੱਚ ਜਿਹੜੇ ਡੀਆਈਜੀ ਨੇ cisf ਦੇ,
ਹਾਂਜੀ,
ਉਹਨਾਂ ਨੂੰ ਸ਼ਿਕਾਇਤ ਦਿੱਤੀ ਹੈ, ਤੁਹਾਡਾ ਕੀ ਮੰਤਵ ਜਾਂ ਮਕਸਦ ਹੈ ਕਿ ਕਿਉਂ ਤੁਸੀਂ ਸ਼ਿਕਾਇਤ ਕੀਤੀ ਹੈਗੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਐਦਾਂ ਹੈਗਾ ਕਿ ਜਦੋਂ ਕੰਗਨਾ ਰਾਵਤ, ਜਿਹੜੀ ਨਿਊਲੀ ਇਲੈਕਟਿਡ ਬੀਜੇਪੀ ਕੈਂਡੀਡੇਟ ਮੋਹਾਲੀ ਤੋਂ, ਏਅਰਪੋਰਟ ਆਏ ਨੇ ਚੰਡੀਗੜ੍ਹ ਵਿੱਚ, ਐਂਡ ਉਹਨਾਂ ਨੇ ਜਦੋਂ ਉੱਥੇ ਆਏ ਨੇ ਤਾਂ ਉਹਨਾਂ ਨੇ ਸਿਕਿਉਰਿਟੀ ਪਰਸਨਲ, ਉਹਨਾਂ ਨੇ ਉਹਨਾਂ ਨੂੰ ਕਿਹਾ, ਰਿਕੁਐਸਟ ਕੀਤੀ ਕਿ ਤੁਸੀਂ ਸਿਕਿਉਰਿਟੀ ਪਰਪਸ ਲਈ ਇਹ ਸਕੈਨਰ ਤੇ ਆਪਣਾ ਹੈਂਡਬੈਗ ਔਰ ਮੋਬਾਈਲ ਰੱਖੋ, ਕਿਉਂਕਿ ਇਹ ਉੱਥੋਂ ਦੇ ਏਅਰਪੋਰਟ ਗਾਈਡਲਾਈਨਸ ਹੁੰਦੇ ਨੇ ਸਿਕਿਉਰਿਟੀ ਦੇ ਔਰ ਇਹ ਸਾਰਿਆਂ ਲਈ ਐਪਲੀਕੇਬਲ ਨੇ। ਕਿਉਂਕਿ ਇੱਕ ਬਹੁਤ ਹੀ, ਦੇਖੋ, ਇੱਕ ਵਾਰੀ ਤੁਸੀਂ ਜਹਾਜ਼ ਵਿੱਚ ਚੜ੍ਹ ਜਾਓ, ਤੁਸੀਂ ਕਿਸੇ ਨੂੰ ਉਤਾਰ ਨਹੀਂ ਸਕਦੇ ਹੋ। ਸੋ ਇਹ ਬਹੁਤ ਹੀ ਇੰਪੋਰਟੈਂਟ ਮੈਂਡੇਟਰੀ ਗਾਈਡਲਾਈਨਸ ਹੁੰਦੇ ਨੇ ਕਿ ਸਾਰੇ ਜਿਹੜੇ ਵੀ ਪੈਸੇਂਜਰਸ ਨੇ ਉਹਨਾਂ ਨੂੰ ਸਿਕਿਉਰਿਟੀ ਚੈੱਕਅਪ ਜ਼ਰੂਰ ਕਰਵਾਉਣਾ ਪੈਂਦਾ ਹੈ। ਤੇ ਉਹਨਾਂ ਨੇ, ਕੰਗਨਾ ਰਾਵਤ ਨੇ, ਕਿਉਂਕਿ ਉਹ ਨਿਊਲੀ ਇਲੈਕਟਿਡ ਬੀਜੇਪੀ ਕੈਂਡੀਡੇਟ ਸੀ, ਹਾਲੇ ਉਹਨਾਂ ਨੇ ਓਥ ਨਹੀਂ ਲਿੱਤੀ ਸੀ, ਉਹਨਾਂ ਨੇ ਮਨਾ ਕਰਤਾ ਕਿ ਮੈਂ ਆਪਣਾ ਬੈਗ ਔਰ ਮੋਬਾਈਲ ਉਹਦੇ 'ਚ ਨਹੀਂ ਰੱਖਾਂਗੀ। ਔਰ ਉਹਦੇ ਨਾਲ ਉੱਥੇ ਥੋੜੀ ਬਹਿਸ ਸ਼ੁਰੂ ਹੋ ਗਈ ਔਰ ਉਹਦੇ ਬਾਅਦ ਜੋ ਵੀ ਉਹਨਾਂ ਨੇ ਜਿਹੜੀ ਉੱਥੇ cisf ਦੀ ਜਿਹੜੀ ਪਰਸਨਲ ਸੀਗੀ, ਸ਼੍ਰੀਮਤੀ ਕੁਲਵਿੰਦਰ ਕੌਰ, ਉਹਨਾਂ ਦੇ ਨਾਲ ਵੀ ਬਹਿਸ ਹੋ ਗਈ। ਤੇ ਮੈਂ ਸਿਰਫ ਉਹਨਾਂ ਨੇ ਉਹਦੇ ਬਾਅਦ ਜਿਹੜੇ ਉਹਨਾਂ ਦੇ ਪੋਲੀਟੀਕਲ ਐਸੋਸੀਏਟ ਸੀਗੇ, ਤੁਸੀਂ ਜੇ ਸੀਸੀਟੀਵੀ ਕਵਰੇਜ ਦੇਖੋਗੇ ਤਾਂ ਉਹਦੇ ਅੰਦਰ ਇੱਕ ਹਿਮਾਚਲੀ ਉਹਨਾਂ ਦਾ ਐਸੋਸੀਏਟ ਹੈਗਾ, ਉਹਨਾਂ ਨੇ ਇੱਕ ਲੇਡੀ ਏਅਰਪੋਰਟ ਸਟਾਫ ਨੂੰ ਹਿੱਟ ਵੀ ਕੀਤਾ ਹੈ, ਮਤਲਬ ਬੜੀ ਜ਼ੋਰ ਦਾ ਉਹਦੇ ਮਤਲਬ ਉਸ ਵੇਲੇ ਜਦੋਂ ਇਹ ਸਾਰਾ ਰਕਸ ਸ਼ੁਰੂ ਹੋਇਆ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਜਿਹੜਾ ਕਾਨੂੰਨ ਹੈ ਉਹ ਸਾਰਿਆਂ ਲਈ ਇੱਕੋ ਹੀ ਹੈ।
ਔਰ ਇਹ ਮੈਂਡੇਟਰੀ ਗਾਈਡਲਾਈਨਸ ਨੇ, ਕੋਈ ਵੀ ਜਿਹੜਾ ਪਬਲਿਕ ਸਰਵੈਂਟ ਹੈ, ਜਦੋਂ ਤੁਸੀਂ ਪਬਲਿਕ ਸਰਵੈਂਟ ਨੂੰ ਤੁਸੀਂ ਰੋਕਦੇ ਹੋ ਉਹਦੀ ਡਿਊਟੀ ਕਰਨ ਤੋਂ, ਤਾਂ ਉਹ ਬਹੁਤ ਬੜਾ ਆਫੈਂਸ ਮੰਨਿਆ ਜਾਂਦਾ ਹੈ ਅੰਡਰ ਇੰਡੀਅਨ ਪੀਨਲ ਕੋਡ। ਔਰ ਇਹ 186 ਦਾ ਆਫੈਂਸ ਬਣਦਾ ਹੈ ਕਿ ਤੁਸੀਂ ਇੱਕ ਪਬਲਿਕ ਸਰਵੈਂਟ ਨੂੰ ਆਬਸਟਰਕਟ ਕਰ ਰਹੇ ਹੋ ਉਹਦਾ ਜਿਹੜੀ ਡਿਊਟੀ ਹੈ ਜਾਂ ਫੰਕਸ਼ਨ ਡਿਸਚਾਰਜ ਕਰਨ ਤੋਂ। ਤੇ ਦੂਜਾ ਹੈਗਾ 188, ਜਿਹੜਾ ਹੈਗਾ ਕਿ ਜਿਹੜਾ ਤੁਹਾਡਾ ਡਿਸਓਬੀਡੀਐਂਸ ਹੈ, ਉਹ ਕਿਸੇ ਨੂੰ ਡੇਂਜਰ ਵੀ ਪਹੁੰਚਾ ਸਕਦਾ ਹੈ, ਤੁਹਾਡਾ ਕਿਸੇ ਦੀ ਹਿਊਮਨ ਲਾਈਫ ਦੀ ਸੇਫਟੀ ਨੂੰ ਵੀ ਜੈਪਰਡਾਈਜ਼ ਕਰ ਸਕਦਾ ਹੈ। ਕਿਉਂਕਿ ਦੇਖੋ, ਸਾਨੂੰ ਨਹੀਂ ਪਤਾ, ਦੇਖੋ, ਠੀਕ ਹੈ, ਕੰਗਨਾ ਰਾਵਤ ਜੀ ਉਹ ਬਹੁਤ ਵੱਡੇ ਇਲੈਕਟਿਡ ਉੱਥੋਂ ਕੈਂਡੀਡੇਟ ਆਏ ਨੇ, ਲੇਕਿਨ ਉਹਨਾਂ ਦੇ ਨਾਲ ਹੋਰ ਵੀ ਕਈ ਐਸੋਸੀਏਟਸ ਨੇ। ਸਾਨੂੰ ਨਹੀਂ ਪਤਾ ਕਿ ਕੰਗਨਾ ਰਾਵਤ ਜੀ ਦੇ ਬੈਗ ਵਿੱਚ ਕੀ ਹੈ ਜਾਂ ਉਹਨਾਂ ਦੇ ਐਸੋਸੀਏਟਸ ਦੇ ਬੈਗ ਵਿੱਚ ਕੀ ਹੈ। ਅਗਰ ਉਹ ਸਾਰੇ ਇਦਾਂ ਬਿਨਾਂ ਸਿਕਿਉਰਿਟੀ ਚੈੱਕ ਦੇ ਚਲੇ ਆਣਗੇ, ਕੁਝ ਵੀ ਹਾਦਸਾ ਹੋ ਸਕਦਾ ਹੈ। ਸੋ ਉਹ ਕੌਣ ਰਿਸਪੌਂਸਿਬਿਲਿਟੀ ਲਏਗਾ?
ਐਡਵੋਕੇਟ ਸਾਹਿਬ, ਜਿਹੜੀ IPC ਤੁਸੀਂ 186 ਐਂਡ 188 ਦੱਸੀ ਹੈ, ਇਹਦੇ ਚ ਅਗਰ ਕੋਈ ਗਿਲਟੀ ਪਾਇਆ ਜਾਂਦਾ ਤੇ ਉਹਨੂੰ ਮੈਕਸਿਮਮ ਜਾਂ ਮਿਨੀਮਮ ਕਿੰਨੀ ਸਜ਼ਾ ਹੋ ਸਕਦੀ ਜੀ?
ਦੇਖੋ, 6 ਮਹੀਨੇ ਦੀ ਸਜ਼ਾ ਹੁੰਦੀ ਹੈ, ਮਤਲਬ ਸਜ਼ਾ ਦੀ ਇੰਨੀ ਜ਼ਿਆਦਾ ਨਹੀਂ ਹੈ, ਲੇਕਿਨ ਫਿਰ ਵੀ ਇਹ ਇੱਕ ਆਫੈਂਸ ਬਣਦਾ ਹੈਗਾ ਔਰ ਇੱਕ ਸਟੇਟ ਆਫੈਂਸ ਬਣਦਾ ਹੈ, ਕਿਉਂਕਿ ਤੁਸੀਂ ਪਬਲਿਕ ਸਰਵੈਂਟ ਨੂੰ ਉਹਦੇ ਡਿਊਟੀ ਕਰਨ ਤੋਂ ਰੋਕਦੇ ਪਏ ਹੋ। ਸਮਝ ਗਏ ਨਾ? ਤੇ it becomes a state offence and it is not a small offence. ਹਾਲਾਂਕਿ ਪਨਿਸ਼ਮੈਂਟ ਇੰਨੀ ਉਹਦੇ ਅੰਦਰ ਜ਼ਿਆਦਾ ਨਹੀਂ ਹੈਗੀ, ਲੇਕਿਨ ਫਿਰ ਵੀ it is a state offence, ਕਿਉਂਕਿ you are stopping, ਇਹ ਕੋਈ ਪਰਸਨਲ ਆਫੈਂਸ ਨਹੀਂ ਹੈ, ਪਰਸਨਲ ਕੰਪਲੇਂਟ ਨਹੀਂ ਹੈ, ਕਿਉਂਕਿ ਤੁਸੀਂ ਇੱਕ ਗਵਰਨਮੈਂਟ ਸਰਵੈਂਟ ਨੂੰ ਰੋਕ ਰਹੇ ਹੋ ਉਹਦੀ ਡਿਊਟੀ ਨਿਭਾਉਣ ਤੋਂ। ਦੇਖੋ, ਹੁਣ ਕੋਈ ਪੁਲਿਸ ਆਫੀਸਰ ਵੀ ਹੋ ਸਕਦਾ ਹੈ, ਕੋਈ ਵੀ ਹੋ ਸਕਦਾ ਹੈ। ਅਗਰ ਤੁਸੀਂ ਕੋਈ ਪੁਲਿਸ ਆਫੀਸਰ ਇਨਵੈਸਟੀਗੇਸ਼ਨ ਜਾਂ ਕਾਰਵਾਈ ਕਰ ਰਿਹਾ ਹੈ, ਤੁਸੀਂ ਉਹਨੂੰ ਰੋਕੋਗੇ ਤੇ that is a offence. Okay, and it is ਉਹਨੂੰ ਆਫੈਂਸ ਐਸ ਕਰਕੇ ਹੁੰਦਾ ਹੈ ਕਿ ਤੁਸੀਂ ਪਬਲਿਕ ਸਰਵੈਂਟ ਨੂੰ ਉਹਦੀ ਡਿਊਟੀ ਡਿਸਚਾਰਜ ਕਰਨ ਤੋਂ ਜਾਂ ਉਹਦੇ ਕੰਮ ਕਰਨ ਤੋਂ ਤੁਸੀਂ ਰੁਕਾਵਟ ਪਾ ਰਹੇ ਹੋ, ਤੇ ਇਹ ਇੱਕ ਆਫੈਂਸ ਹੈਗਾ। ਔਰ ਇਸ ਕਰਕੇ ਸਾਨੂੰ ਇਹ ਲੱਗਿਆ ਕਿ ਤੁਸੀਂ ਜਦੋਂ ਸ਼੍ਰੀਮਤੀ ਕੁਲਵਿੰਦਰ ਕੌਰ ਨੇ ਜੋ ਵੀ ਹਾਦਸਾ ਹੋਇਆ, ਤੁਸੀਂ ਉਹਦੇ ਖਿਲਾਫ FIR ਵੀ ਕਰਤੀ, ਹਾਂ, ਲੇਕਿਨ ਤੁਸੀਂ ਜਿਹੜੀ ਕੰਗਨਾ ਰਾਵਤ ਹੈ, ਤੁਸੀਂ ਉਹ ਔਰ ਉਹਦੇ ਐਸੋਸੀਏਟਸ ਜਿਹੜੇ ਬਿਨਾਂ ਸਿਕਿਉਰਿਟੀ ਦੇ ਕਰਕੇ ਔਰ ਏਦਾਂ ਆਪਣਾ ਹਾਈ ਹੈਂਡਡ ਲੈਵਲ ਨਾਲ ਉਹ ਗਏ ਨੇ, ਉਹਨਾਂ ਦੇ ਖਿਲਾਫ ਤੁਸੀਂ ਕਿਉਂ ਨਹੀਂ ਕਾਰਵਾਈ ਕੀਤੀ? ਇਹ ਬਹੁਤ ਵੱਡਾ ਇੱਕ ਜਿਹਨੂੰ ਕਹਿੰਦੇ ਨੈਗਲੀਜੈਂਸ ਹੈ on the part of airport authority. Airport authority ਔਰ ਜਿਹੜੇ ਉੱਥੋਂ ਦੇ ਪੁਲਿਸ, ਜਿਹੜੇ ਸਿਕਿਉਰਿਟੀ ਵਾਲੇ ਨੇ, ਬਹੁਤ ਵੱਡਾ ਨੈਗਲੀਜੈਂਸ ਹੈ ਕਿ ਤੁਸੀਂ ਇਹਨਾਂ ਨੂੰ ਬਿਨਾਂ ਸਿਕਿਉਰਿਟੀ ਦੇ ਅਲਾਉ ਕੀਤਾ। ਔਰ ਤੁਸੀਂ ਦੇਖੋਗੇ ਜਦੋਂ ਉਹਦੇ ਬਾਅਦ ਜਦੋਂ ਉਹ ਗਈ ਹੈ ਤੇ ਸਾਰੇ ਉਹਨਾਂ ਦੇ ਜਿਹੜੇ ਪੋਲੀਟੀਕਲ ਐਸੋਸੀਏਟ ਸੀਗੇ, ਉਹਨਾਂ ਨੇ ਉਹਨਾਂ ਨੂੰ ਘਿਰਾਓ ਕਰਕੇ, ਉਹਨਾਂ ਨੂੰ ਸੇਵ ਕਰਕੇ ਏਦਾਂ ਏਦਾਂ ਉਹਨਾਂ ਦੇ ਨਾਲ ਜਾ ਰਹੇ ਨੇ। ਇਹ ਮਤਲਬ ਉਸ ਵੇਲੇ ਕੋਈ ਵੀ ਬੰਦਾ ਕੋਈ ਏਦਾਂ ਦਾ ਕਾਊਂਟਰਫੀਟ ਜਾਂ ਕੋਈ ਚੀਜ਼ ਉਹ ਸਿਕਿਉਰਿਟੀ ਤੋਂ, ਮਤਲਬ ਬਿਨਾਂ ਸਿਕਿਉਰਿਟੀ ਚੈੱਕ ਦੇ ਵੀ ਲਿਜਾ ਸਕਦਾ ਹੈ। ਤੇ ਇਹ ਬਹੁਤ ਵੱਡੀ ਨੈਗਲੀਜੈਂਸ ਹੈ on the part of airport authority, ਜਿਹੜਾ ਕਦੀ ਹੋਣਾ ਨਹੀਂ ਚਾਹੀਦਾ। ਤੇ ਮੈਂ ਉਹਨਾਂ ਨੂੰ ਪੁੱਛਿਆ SSP Mohali ਨੂੰ ਔਰ DIG ਨੂੰ ਕਿ ਤੁਸੀਂ ਏਦਾਂ ਦੀ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਔਰ ਜਿਹੜਾ ਉੱਥੇ ਜਿਹੜਾ ਹਿਮਾਚਲ ਇੱਕ ਕੈਪ ਪਹਿਨ ਕੇ ਇੱਕ ਲੇਡੀ ਪਰਸਨੈਲ ਨੂੰ ਉੱਥੇ ਏਅਰਪੋਰਟ ਅਥਾਰਟੀ ਦੀ ਲੇਡੀ ਪਰਸਨੈਲ ਨੂੰ ਹਿੱਟ ਕਰ ਰਿਹਾ ਹੈ, ਤੁਸੀਂ ਉਹਦੇ ਖਿਲਾਫ ਵੀ ਕਿਉਂ ਨਹੀਂ ਕਾਰਵਾਈ ਕੀਤੀ? ਤੇ ਇਹ ਚੀਜ਼ਾਂ ਮੈਂ ਪੁੱਛੀਆਂ ਨੇ ਔਰ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਉਹ ਲੋਕਾਂ ਦੇ ਰਿਪਰੈਜ਼ੈਂਟੇਟਿਵਸ ਨੇ, ਉਹ ਇਲੈਕਟਿਡ ਨੇ ਬਾਈ the people ਕਿ ਸਾਨੂੰ ਰਿਪਰੈਜ਼ੈਂਟ ਕਰੋ। ਤੇ ਉਹ ਅਗਰ ਏਦਾਂ ਦੀਆਂ ਹਰਕਤਾਂ ਕਰਨਗੇ, ਆਪਣਾ ਮਤਲਬ ਬਿਨਾਂ ਸਿਕਿਉਰਿਟੀ ਚੈੱਕ ਦੇ, ਕਾਨੂੰਨ ਦੀ ਕੋਈ ਪਰਵਾਹ ਨਹੀਂ ਕਰਨਗੇ, ਤੇ ਲੋਕੀ ਅੱਗੇ ਜਿਹੜੇ ਉਹਨਾਂ ਦੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਇਲੈਕਟ ਕੀਤਾ, ਉਹ ਕਿੱਦਾਂ ਕਾਨੂੰਨ ਦੀ ਓਬੇ ਕਰਨਗੇ, ਕਿੱਦਾਂ ਕਾਨੂੰਨ ਨੂੰ ਓਬੇ ਕਰਨਗੇ? ਇਹ ਬੜਾ ਵੱਡਾ ਮੁੱਦਾ ਹੈ ਜਿਹੜੇ ਸਾਡੇ ਪੋਲੀਟੀਕਲ ਪਾਰਟੀਆਂ ਔਰ ਸੈਲੀਬ੍ਰਿਟੀਜ਼ ਜਾਂ ਜੋ ਵੀ ਨੇ ਵੱਡੇ ਹਾਈ ਲੈਵਲ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਜਦੋਂ ਉਹ ਕਾਨੂੰਨ ਦੀ ਮਤਲਬ ਰਕਸ਼ਾ ਨਹੀਂ ਕਰਦੇ ਜਾਂ ਕਾਨੂੰਨ ਨੂੰ ਰਿਸਪੈਕਟ ਨਹੀਂ ਕਰਨਗੇ, ਤੇ ਅੱਗੇ ਜਿਹੜੇ ਹੋਰ ਕਾਮਨ ਲੋਕੀ ਨੇ ਉਹ ਕਿੱਦਾਂ ਰਿਸਪੈਕਟ ਕਰਨਗੇ? ਸੋ ਇਹ ਚੀਜ਼ ਹੈਗੀ ਹੈ। ਔਰ ਇਹ ਏਅਰਪੋਰਟ ਅਥਾਰਟੀ ਦੇ ਜਿਹੜੇ ਰੂਲਸ ਨੇ, ਇਹ ਮੈਂਡੇਟਰੀ ਨੇ, ਇਹ ਸਾਰਿਆਂ ਦੇ ਉੱਤੇ ਲਾਗੂ ਨੇ। ਕੋਈ ਵੀ ਇਹਨੂੰ ਮਤਲਬ ਤੁਸੀਂ ਮਤਲਬ ਇਗਨੋਰ ਨਹੀਂ ਕਰ ਸਕਦੇ ਹੋ, ਕਿਉਂਕਿ ਇੱਕ ਵਾਰੀ ਜਹਾਜ਼ ਚੜ੍ਹ ਗਿਆ, ਉੱਤੇ ਕੀ ਹੁੰਦਾ ਹੈ, ਨੋਬਡੀ ਨੋਜ਼, ਕੋਈ ਉੱਥੇ ਦਰਵਾਜ਼ਾ ਖੋਲ੍ਹ ਕੇ ਕਿਸੇ ਨੂੰ ਬਾਹਰ ਨਹੀਂ ਕੱਢ ਸਕਦਾ ਹੈ। ਸੋ ਇਹ ਚੀਜ਼ ਬਹੁਤ ਹੀ ਇੰਪੋਰਟੈਂਟ ਹੈ ਔਰ ਇਹ ਚੀਜ਼ ਇਹਨਾਂ ਨੂੰ ਲਾਗੂ ਕਰਨੀ ਚਾਹੀਦੀ ਹੈ ਔਰ ਹਰ ਇੱਕ ਦੇ ਉੱਤੇ ਲਾਗੂ ਹੁੰਦੀ ਹੈ। ਇਹ ਮੇਰਾ ਕਹਿਣਾ ਹੈ ਇਹਦੇ ਉੱਤੇ।
ਅੱਛਾ ਜੀ, ਬਾਈ ਦਾ ਵੇ, ਜਿਵੇਂ ਤੁਸੀਂ ਹੋਰ ਵੀ ਨਾਲ ਐਡਵੋਕੇਟ ਜਿਨ੍ਹਾਂ ਨੇ SSP Mohali ਔਰ DIG CISF ਨੂੰ ਕਿਹਾ ਗਿਆ, ਜੇ ਜਿਹੜੀਆਂ ਕੰਸਰਨਡ ਅਥਾਰਟੀਆਂ 188 ਔਰ ਜਿਹੜੀ ਦੂਜੀ ਤੁਸੀਂ ਕਿਹਾ ਕਿ 186 ਦੇ ਤਹਿਤ ਕੇਸ ਰਜਿਸਟਰਡ ਨਹੀਂ ਕਰਦੇ, ਫਿਰ ਤੁਹਾਡਾ ਫਰਦਰ ਐਕਸ਼ਨ ਕੀ ਰਹੇਗਾ ਜੀ?
ਦੇਖੋ, ਏਦਾਂ ਹੈਗਾ ਕਿ ਇਹਨਾਂ ਨੂੰ ਅਸੀਂ ਇੱਕ ਅਸੀਂ ਹੋਰ ਕੰਮ ਕਰ ਰਹੇ ਹਾਂ। ਅਸੀਂ ਹੁਣ ਸਾਡੇ ਇੱਕ ਕੁਲੀਗ ਹੈਗੇ ਨੇ ਸਤਵਿੰਦਰ ਕੌਰ, ਉਹਨਾਂ ਨੇ ਇੱਕ RTI ਵੀ ਲਗਾਈ ਹੈ, ਕਿਉਂਕਿ ਸਾਡੇ ਕੋਲ ਇਸ ਵੇਲੇ ਉਹਦੀ FIR ਔਰ ਸਟੇਟਮੈਂਟ ਦੀ ਕਾਪੀ ਨਹੀਂ ਹੈ Kulwinder kaur ਦੀ। ਸੋ ਜਦੋਂ ਉਹ ਆ ਜਾਏਗੀ, ਅਸੀਂ ਇਹਨਾਂ ਨੂੰ ਹੋਰ ਇਹਨਾਂ ਦੇ ਉੱਤੇ ਪ੍ਰੈਸ਼ਰ ਪਾਵਾਂਗੇ ਕਿ ਤੁਸੀਂ ਇਹਨਾਂ ਦੇ ਹੁਣ ਜਿਹੜੇ ਉੱਤੇ ਜਿਹੜੇ ਮਿਨਿਸਟਰੀ ਹੈ, ਉਹਨਾਂ ਨੂੰ ਵੀ ਅਸੀਂ ਲਿਖਾਂਗੇ ਕਿ ਬਈ ਇਹ ਏਦਾਂ ਦੇ ਇਹਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ ਔਰ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਥੋੜਾ ਪ੍ਰੈਸ਼ਰ ਪਾਵਾਂਗੇ। ਦੂਜੀ ਗੱਲ ਇਹ ਹੈ ਕਿ ਇਸ ਵੇਲੇ ਸਿੱਖਾਂ ਦੇ ਖਿਲਾਫ ਆਲ ਓਵਰ ਇੰਡੀਆ ਕਈ ਜਗ੍ਹਾ ਤੁਸੀਂ ਦੇਖੋਗੇ ਬੜਾ ਹੇਟ ਕ੍ਰਾਈਮ ਹੋ ਰਿਹਾ ਹੈ। ਹਾਂ, ਬੜਾ ਕਿਤੇ ਕੋਈ ਬਿਨਾਂ ਕੋਈ ਮਤਲਬ ਦੇ ਉਹਨਾਂ ਨੂੰ ਕੋਈ ਖਾਲਿਸਤਾਨੀ ਕਹਿ ਰਿਹਾ, ਕੋਈ ਕੁਝ ਕਹਿ ਰਿਹਾ ਤੇ ਉਹਨਾਂ ਦੀ ਪੱਗ ਦੇਖ ਕੇ ਉਹਨਾਂ ਨੂੰ ਖਾਲਿਸਤਾਨੀ, ਫਿਰ ਉਹਨਾਂ ਨੂੰ ਮਾਰਦੇ ਨੇ। ਤੁਸੀਂ ਦੇਖੋਗੇ ਕਿ ਜਦੋਂ ਕਈ ਲੋਕੀ ਜਦੋਂ ਹੇਮਕੁੰਟ ਸਾਹਿਬ ਜਾ ਰਹੇ ਨੇ ਜਾਂ ਗੁਰਦੁਆਰਾ ਮਾਨੀਕਰਨ ਸਾਹਿਬ, ਉੱਥੇ ਵੀ ਰਸਤੇ 'ਚ ਸਾਡੇ ਗੁਰਸਿੱਖ ਜਿਹੜੇ ਨੇ ਉਹਨਾਂ ਨੂੰ ਕਈ ਵਾਰੀ ਮਤਲਬ ਅਟੈਕ ਕੀਤਾ ਜਾਂਦਾ ਹੈ। ਤੇ ਇਹ ਜਿਹੜਾ ਹੇਟ ਕ੍ਰਾਈਮ ਹੈ ਨਾ, ਇਹਦੇ ਖਿਲਾਫ ਅਸੀਂ ਸੁਪਰੀਮ ਕੋਰਟ ਵਿੱਚ PIL ਪਾਣਾ ਚਾਹੁੰਦੇ ਹਾਂ ਕਿ ਬਈ ਇਹ ਚੀਜ਼ ਸੈਂਟਰ ਨੂੰ ਆਨਸਰ ਕਰਨਾ ਪਏਗਾ ਕਿ ਬਈ ਤੁਸੀਂ ਕੋਈ ਡਾਇਰੈਕਸ਼ਨਸ ਇਸ਼ੂ ਕਰੋ ਕਿ ਬਈ ਏਦਾਂ ਦੇ ਚੀਜ਼ਾਂ ਨਾ ਬੰਦ ਕਰਨ, ਕਿਉਂਕਿ ਇਹ ਦੇਖੋ, ਇਹ ਜੋ ਵੀ ਹੈਗਾ, ਤੁਸੀਂ ਸਾਡੇ ਖਿਲਾਫ ਆਪ ਤੁਸੀਂ ਕਾਨੂੰਨ ਨੂੰ ਓਬੇ ਨਹੀਂ ਕਰਦੇ ਹੋ ਔਰ ਸਾਡੇ ਉੱਤੇ ਤੁਸੀਂ ਸਾਰੇ ਕਾਨੂੰਨ ਲਾਗੂ ਕਰ ਦਿੰਦੇ ਹੋ ਕਿ ਇਹਨਾਂ ਨੇ ਇਹ ਵੀ ਕੀਤਾ ਹੈ, ਉਹ ਵੀ ਕੀਤਾ ਹੈ। ਸੋ ਇਹ ਬਹੁਤ ਗਲਤ ਚੀਜ਼ ਹੈ। ਸੋ ਇਹ ਚੀਜ਼ ਅਸੀਂ ਡਿਫੈਂਸ ਮਿਨਿਸਟਰੀ ਨੂੰ ਵੀ ਲਿਖਣਾ ਚਾਹਾਂਗੇ।
ਤੁਸੀਂ ਪੁਲਿਸ ਅਗਰ ਨਹੀਂ ਕੁਝ ਐਕਸ਼ਨ ਕਰਦੀ ਤੇ ਪੁਲਿਸ ਨੂੰ ਵੀ ਪਾਰਟੀ ਬਣਾਇਆ ਜਾ ਸਕਦਾ ਕੀ ਕੋਰਟ ਦੇ ਵਿੱਚ ਵੀ ਜਾਓਗੇ ਫਿਰ ਤੁਸੀਂ ਜੀ?
ਦੇਖੋ, ਏਦਾਂ ਹੈਗਾ, ਪਹਿਲੀ ਗੱਲ ਤੇ ਇਹ ਹੈ ਕਿ ਅਸੀਂ ਇੱਥੇ ਦਿੱਲੀਓਂ ਕੋਈ ਕੰਪਲੇਂਟ ਕੇਸ ਮੈਜਿਸਟ੍ਰੇਟ ਦੇ ਸਾਹਮਣੇ ਨਹੀਂ ਕਰਾਂਗੇ। ਉਹ ਜਿਹੜੇ ਸਾਡੇ ਕੁਲੀਗਸ ਹੈਗੇ ਨੇ ਪੰਜਾਬ ਵਿੱਚ, ਅਗਰ ਉਹ ਚਾਹਣ ਤੇ ਉਹ ਇਹਨਾਂ ਦੇ ਖਿਲਾਫ ਅਗਰ ਕੋਈ ਕੰਪਲੇਂਟ ਕੇਸ ਕਰਨਾ ਚਾਹੁੰਦੇ ਨੇ, ਉਹ ਐਟ ਲਿਬਰਟੀ ਨੇ। ਬਾਕੀ ਇਹ ਹੈਗਾ ਕਿ ਅਸੀਂ ਇੱਥੇ ਦਿੱਲੀ 'ਚ PIL ਜ਼ਰੂਰ ਪਾਵਾਂਗੇ, ਪਬਲਿਕ ਇੰਟਰਸਟ ਲਿਟੀਗੇਸ਼ਨ, ਕਿ ਇਹ ਜਿਹੜਾ ਹੇਟ ਕ੍ਰਾਈਮ ਹੈ ਸਾਡੇ ਸਿੱਖਾਂ ਦੇ ਖਿਲਾਫ, ਇਹ ਬੰਦ ਹੋਣਾ ਚਾਹੀਦਾ ਹੈ।
ਨਹੀਂ, ਇਹ ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜੀ Kangana Ranaut ਨੇ ਟਿੱਪਣੀ ਕੀਤੀ ਹੈਗੀ ਹੈ ਕਿ ਪੰਜਾਬ 'ਚ ਅੱਤਵਾਦ ਖਾਲਿਸਤਾਨੀ, ਉਸ ਤੋਂ ਬਾਅਦ ਹੀ ਸਿੱਖਾਂ ਦੇ ਖਿਲਾਫ ਹੇਟ ਕ੍ਰਾਈਮ ਵਧਿਆ ਦੇਸ਼ 'ਚ?
ਨਹੀਂ, ਇਹ ਹੇਟ ਕ੍ਰਾਈਮ ਕਾਫੀ ਦੇਰ ਤੋਂ ਵੀ ਚੱਲਦਾ ਪਿਆ, ਲੇਕਿਨ ਕੀ ਹੁੰਦਾ ਹੈ ਕਿ ਜਦੋਂ ਇਦਾਂ ਦਾ ਕੋਈ ਮੁੱਦਾ ਆਉਂਦਾ ਨਾ, ਇਹ ਹੋਰ ਐਂਪਲੀਫਾਈ ਕਰ ਦਿੰਦਾ ਹੈ, ਹੋਰ ਹੇਟਰਡ ਸਪਰੈਡ ਕਰਦਾ ਹੈ। ਕਿਉਂਕਿ ਦੇਖੋ, ਮੈਂ ਪਿਛਲੇ 5-6 ਸਾਲਾਂ ਤੋਂ ਬੇਅਦਬੀ ਦੇ ਕੇਸਿਸ ਮਹਾਰਾਜ ਦੇ ਕਰ ਰਹੀ ਹਾਂ ਤੇ ਮੈਂ ਦੇਖਦੀ ਹਾਂ ਕਿ ਸੋਸ਼ਲ ਮੀਡੀਆ 'ਚ ਬਹੁਤ ਜ਼ਿਆਦਾ ਹੇਟਰਡ ਸਪਰੈਡ ਹੋ ਰਹੀ ਹੈ। ਕਈ ਚੈਨਲਸ ਨੇ ਜਿਹੜੇ ਹੇਟਰਡ ਸਪਰੈਡ ਕਰਦੇ ਨੇ ਸਾਡੇ ਮਹਾਰਾਜ ਦੇ ਖਿਲਾਫ ਔਰ ਈਵਨ ਅਦਰਵਾਈਜ਼। ਮੈਂ ਬਹੁਤ ਜ਼ਿਆਦਾ ਕਾਰਵਾਈ ਕਰ ਚੁੱਕੀ ਹਾਂ ਇਹਨਾਂ ਦੇ ਉੱਤੇ, ਜਿਹਨੂੰ ਬਲੈਸਫੇਮੀ ਕੇਸਿਸ ਕਹਿੰਦੇ ਨੇ, ਬੇਅਦਬੀ ਦੇ ਕੇਸਿਸ। ਔਰ ਕਈ ਜਗ੍ਹਾ ਹੈਗੇ ਨੇ, ਤੁਸੀਂ ਦੇਖੋਗੇ ਸਾਡੇ ਮਥੁਰਾ 'ਚ, ਇਹ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ, ਉੱਥੇ ਕੈਂਟੋਨਮੈਂਟ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਔਰ ਜਿਹੜਾ ਬਹੁਤ ਮਤਲਬ ਕਾਫੀ ਆਲਮੋਸਟ ਪਾਰਟੀਸ਼ਨ ਦੇ ਟਾਈਮ ਦਾ ਚੱਲਦਾ ਪਿਆ ਸੀਗਾ, ਲੇਕਿਨ ਇਹਨਾਂ ਨੇ ਉਹ ਬੰਦ ਕਰਾਤਾ ਡਿਫੈਂਸ ਲੋਕਾਂ ਨੇ। ਲੇਕਿਨ ਉੱਥੇ ਮੰਦਿਰ ਵੀ ਹੈਗਾ, ਹੋਰ ਵੀ ਕਈ ਚੀਜ਼ਾਂ ਨੇ। ਹੈਲੋ?
ਜੀ, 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 ਜੀ।
ਹਾਂ, ਸੋ ਉਹ ਸਾਰੇ ਚੱਲਦੇ ਪਏ ਨੇ ਤੇ ਅਸੀਂ ਉਹਨਾਂ ਨੂੰ ਲਿਖਿਆ ਵੀ ਸੀਗਾ ਕਿ ਤੁਸੀਂ ਗੁਰਦੁਆਰਾ ਸਾਹਿਬ ਹੀ ਕਿਉਂ ਬੰਦ ਕਰਾਇਆ ਹੈ? ਤੇ ਉਹਨਾਂ ਨੇ ਕਿਹਾ ਜੀ ਸਿਕਿਉਰਿਟੀ ਪਰਪਸ, ਬਟ ਕੀ ਸਿਕਿਉਰਿਟੀ ਪਰਪਸ ਹੈ? ਸੋ ਐਦਾਂ ਕਈ ਜਗ੍ਹਾ ਜਿਹੜੇ ਨੇ ਸਾਡੇ ਗੁਰਦੁਆਰਾ ਸਾਹਿਬ ਸਾਡੇ ਤੋਂ ਲਿੱਤੇ ਜਾ ਰਹੇ ਨੇ, ਜਿਹੜੇ ਹੋਰ ਕਈ ਜਗ੍ਹਾ ਤੁਸੀਂ ਦੇਖੋਗੇ ਨਾਰਥ ਈਸਟ ਵਿੱਚ ਵੀ, ਔਰ ਜਿੱਦਾਂ ਉਹ, ਕਿਉਂਕਿ ਬਾਹਰ ਦੇ ਦੇਸ਼ਾਂ 'ਚ ਜੋ ਹੋ ਰਿਹਾ ਹੈ ਨਾ, ਅਨਫੋਰਚੂਨੇਟਲੀ ਉਹ ਸਾਡੇ ਉੱਤੇ ਵੀ ਉਹ ਅਟੈਕ ਕਰਦੇ ਨੇ।
ਅੱਛਾ, ਤੁਸੀਂ
ਅਸੀਂ ਕੋਈ ਖਾਲਿਸਤਾਨੀ ਸਪੋਰਟਰ ਨਹੀਂ ਆ, we are not Khalistani supporters, ਲੇਕਿਨ ਇਹ ਲੋਕੀ ਸਾਨੂੰ ਜਾਣਬੁੱਝ ਕੇ ਏਦਾਂ ਦੇ ਵਰਡਸ ਯੂਜ਼ ਕਰਦੇ ਨੇ ਕਿ ਜਿਹਦੇ ਨਾਲ ਸਾਨੂੰ ਠੇਸ ਪਹੁੰਚੇ।
ਅੱਛਾ, ਜਿਵੇਂ Kangana Ranaut ਨੇ ਕਿਹਾ ਕਿ ਮੇਰੇ ਥੱਪੜ ਮਾਰਿਆ, ਇਲਜ਼ਾਮ ਲਗਾਏ ਉਸ ਲੇਡੀ ਕਾਂਸਟੇਬਲ Kulwinder Kaur ਤੇ, ਉਸ ਤੋਂ ਬਾਅਦ ਜਿਹੜੀ Kangana Ranaut ਦੀ ਸਟੇਟਮੈਂਟ ਆਈ ਹੈਗੀ, ਉਹਨੂੰ ਤੁਸੀਂ ਕਿਵੇਂ ਦੇਖਦੇ ਬੀਇੰਗ ਅ ਲਾਇਰ?
ਦੇਖੋ, ਏਦਾਂ ਹੈ, she is instigating hatred. ਉਹ ਇਨਸਟੀਗੇਟ ਕਰ ਰਹੀ ਹੈ ਔਰ ਇੱਥੋਂ ਤੱਕ ਉਹ ਸੋਸ਼ਲ, ਉਹਨੇ ਕੀ ਕੀਤਾ, ਜਦੋਂ ਇਹ ਜੋ ਵੀ ਹਾਦਸਾ ਹੋਇਆ, ਕਿਉਂਕਿ ਉਹਨੇ ਸਿਰਫ ਆਪਣੀ ਸਾਈਡ ਸਟੋਰੀ ਦੱਸੀ ਹੈ, ਉਹਨੇ ਉਹ ਸਟੋਰੀ ਵਿੱਚ ਕਿੰਨਾ ਮਿਰਚ ਮਸਾਲਾ ਪਾਇਆ ਸਾਨੂੰ ਨਹੀਂ ਪਤਾ। ਲੇਕਿਨ ਉਹਨੇ ਜਿਹੜੀ ਸ਼੍ਰੀਮਤੀ Kulwinder Kaur ਹੈ, ਉਹਦਾ ਸਾਈਡ ਦੀ ਸਟੋਰੀ ਕਦੀ ਉਹਦਾ ਵਿਚਾਰੀ ਦਾ ਬਿਆਨ ਅੱਗੇ ਨਹੀਂ ਆਇਆ। ਠੀਕ ਹੈ, ਤੇ ਇਹ ਜਿਹੜੀ Kangana Ranaut ਹੈ, ਇਹਨਾਂ ਨੇ ਕੀ ਕੀਤਾ, ਜਦੋਂ ਇਹ ਜਿਹੜਾ ਇਨਸੀਡੈਂਟ ਹੋਇਆ, ਸਟ੍ਰੇਟ ਅਵੇ ਉਹ ਸੋਸ਼ਲ ਮੀਡੀਆ 'ਚ ਆ ਗਈ, because ਉਹਨੂੰ ਪਤਾ ਹੈ she is a celebrity ਔਰ ਐਕਟ੍ਰੈਸ ਰਹਿ ਚੁੱਕੀ ਹੈ। ਉਹਨੇ ਇਮੀਡੀਏਟਲੀ ਆਪਣੇ YouTube video ਬਣਾ ਕੇ ਸਰਕੂਲੇਟ ਕਰਤਾ ਕਿ ਇਹ ਏਦਾਂ ਕਦੋਂ ਇਹ ਟੈਰਰਿਜ਼ਮ ਔਰ ਐਕਸਟ੍ਰੀਮਿਜ਼ਮ ਖਤਮ ਹੋਏਗਾ ਪੰਜਾਬ ਵਿੱਚ, ਏਦਾਂ ਦੀਆਂ ਸਟੇਟਮੈਂਟਸ ਕਰਕੇ। ਤਾਂ ਉਹਦਾ ਏਮ ਇਹੀ ਸੀਗਾ ਕਿ ਮੈਂ ਕਿਸੇ ਤਰ੍ਹਾਂ ਨਫ਼ਰਤ ਫੈਲਾਵਾਂ ਐਂਡ ਹੇਟਰਡ ਫੈਲਾਵਾਂ ਅਮੰਗ ਪੀਪਲ। ਔਰ ਜਿਹੜੇ ਲੋਕੀ Kulwinder Kaur ਨੂੰ ਸਪੋਰਟ ਕਰਦੇ ਸੀਗੇ, ਇਹਨੇ ਹੋਰ ਉਹਨਾਂ ਦੇ ਖਿਲਾਫ ਬਿਆਨ ਦਿੱਤਾ ਕਿ ਜਿਹੜੇ ਵੀ ਉਹਨੂੰ ਸਪੋਰਟ ਕਰਦੇ ਨੇ, ਉਹਨਾਂ ਨੂੰ ਤਾਂ ਮਤਲਬ psychological, they have got criminal tendencies, ਮਤਲਬ they have got psychological criminal tendencies, ਕਿ ਉਹ ਇੰਨਾ ਪੁਰਾਣਾ, ਉਹ ਆਪਣੇ ਬਿਆਨ ਵਿੱਚ ਕਹਿ ਰਹੀ ਹੈ ਕਿ ਤੂੰ 3 ਸਾਲ ਪੁਰਾਣਾ ਚੀਜ਼ ਤੂਨੇ ਆਪਣੇ ਉਹ ਅੰਦਰ ਮਨ ਵਿੱਚ ਰੱਖੀ ਹੋਈ ਹੈ ਕਿ ਮੇਰੀ ਮਾਂ ਦੇ ਖਿਲਾਫ ਇਹ ਕੀਤਾ ਸੀ ਤਾਂ ਤੂਨੇ ਇਹ ਕੀਤਾ ਹੈ। ਤੋ ਇਹ ਚੀਜ਼ ਜਿਹੜੀ ਹੈ ਨਾ, ਉਹ ਜਿਹੜੇ ਉਹ ਸਪਰੈਡ ਕਰ ਰਹੀ ਹੈ ਕਿ ਅਗਰ ਤੁਸੀਂ ਹੈ ਕਿ ਏਦਾਂ ਦੇ ਲੋਕੀ ਜਿਹੜੇ ਸਲੈਪ ਨੂੰ ਮਤਲਬ ਠੀਕ ਸਮਝਦੇ ਨੇ, ਉਹ ਲੋਕੀ ਈਵਨ ਰੇਪ ਨੂੰ ਔਰ ਮਰਡਰ ਨੂੰ ਵੀ ਠੀਕ ਸਮਝਦੇ। ਇਹ ਬਹੁਤ ਗਲਤ ਉਹਨੇ ਬਿਆਨ ਦਿੱਤਾ ਹੈ ਔਰ this is very wrong. ਅਸੀਂ ਦੇਖੋ ਜਦ ਤੱਕ
ਤੁਸੀਂ ਇੰਡੀਵਿਜੂਅਲ ਸਾਰੀ ਕਾਰਵਾਈ ਕਰ ਰਹੇ ਹੋ ਕਿ ਤੁਹਾਡੀ ਕੋਈ ਵਕੀਲਾਂ ਦੀ ਕੋਈ ਜਥੇਬੰਦੀ ਹੈ ਦਿੱਲੀ ਦੇ ਵਿੱਚ?
ਏਦਾਂ ਹੈ, ਸਾਡੀ ਬਹੁਤ ਵੱਡੀ ਸਿੱਖ ਲੀਗਲ ਏਡ ਹੈਗਾ, ਜਿਹੜੇ more than, I think, about 20-30 lawyers ਹੈਗੇ ਆ ਅਸੀਂ। ਔਰ ਲੇਕਿਨ ਇਸ ਮੁੱਦੇ ਵਿੱਚ ਜਿਹੜਾ ਹੁਣੇ ਇਹ ਮੈਂ ਐਸਐਸਪੀ ਮੋਹਾਲੀ ਔਰ ਡੀਆਈਜੀ CISF ਨੂੰ ਜਿਹੜੀ ਚਿੱਠੀ ਲਿਖੀ ਹੈ, ਇਹ ਮੈਂ ਜਿਹੜੇ ਨੇਮਡ ਸਾਡੇ ਗੁਰਸਿੱਖ ਹੈਗੇ ਨੇ, ਉਹ ਬਹੁਤ ਸੀਨੀਅਰ ਲਾਇਰਸ ਨੇ, ਜਿੱਦਾਂ ਸਰਦਾਰ ਨਵਕਿਰਨ ਸਿੰਘ ਜੀ, ਉਹ ਪੰਜਾਬ ਐਂਡ ਹਰਿਆਣਾ ਦੇ ਹਿਊਮਨ ਰਾਈਟਸ ਐਕਟਿਵਿਸਟ ਹੈਗੇ ਨੇ, ਔਰ ਸਾਡੇ ਇੱਕ ਦਿੱਲੀ ਦੇ ਸਰਦਾਰ ਮਨਦੀਪ ਸਿੰਘ ਜੀ, ਉਹ ਵੀ ਕ੍ਰਿਮੀਨਲ ਲਾਇਰ ਨੇ, ਔਰ ਇੱਕ ਹੈਗੇ ਨੇ ਸਤਵਿੰਦਰ ਕੌਰ ਜੀ, ਉਹ ਉੱਥੇ ਮਹਾਰਾਸ਼ਟਰ ਚ ਹੈਗੇ ਨੇ, ਉਹ ਵੀ ਬਹੁਤ ਲਰਨਡ ਲਾਇਰ ਨੇ। ਮੈਂ ਸਾਰਿਆਂ ਨੂੰ ਕੰਸਲਟ ਕਰਕੇ, ਸਲਾਹ ਕਰਕੇ ਤਾਂ ਇਹ ਮੈਂ ਲੈਟਰ ਡਰਾਫਟ ਕੀਤੀ ਹੈ। ਔਰ ਸਾਡਾ ਇਹ ਵਿਚਾਰ ਹੈਗਾ ਕਿ ਬਈ ਜ਼ਰੂਰ ਐਕਸ਼ਨ, ਦੇਖੋ, ਭਾਵੇਂ ਉਹ ਸੈਲੀਬ੍ਰਿਟੀ ਹੋਏ, ਪੋਲੀਟੀਸ਼ੀਅਨ ਹੋਏ, ਕੋਈ ਵੀ ਹੋਏ, ਹਾਂ, ਸਭ ਨੂੰ ਸਿਕਿਉਰਿਟੀ ਚੈੱਕਅਪ ਮੈਂਡੇਟਰੀ ਹੈ। ਔਰ ਇਹ ਚੀਜ਼ ਅਸੀਂ ਇਗਨੋਰ ਨਹੀਂ ਕਰ ਸਕਦੇ ਹਾਂ, ਸਪੈਸ਼ਲੀ ਜਿੱਥੇ ਏਅਰਪੋਰਟ ਅਥਾਰਟੀਜ਼ ਦਾ ਸਵਾਲ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਐਡਵੋਕੇਟ ਸਾਹਿਬ।